ਰਾਜਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ, ਜੋ ਕਿ ਹੜ੍ਹਾਂ ਕਾਰਨ ਕਿਸਾਨਾਂ ਦੀਆਂ ਬਰਬਾਦ ਹੋ ਚੁੱਕੀਆਂ ਜ਼ਮੀਨਾਂ ਦੇ ਲਈ ਦਿਨ ਰਾਤ ਸੇਵਾ ਦੇ ਵਿੱਚ ਜੁਟੇ ਹੋਏ ਹਨ। ਉਹਨਾਂ ਨੇ ਕਿਹਾ ਕਿ ਮੰਡ ਇਲਾਕੇ ਦੇ ਵਿੱਚ ਆਏ ਹੜ੍ਹਾਂ ਕਾਰਨ ਕਿਸਾਨਾਂ ਦੀ ਬਰਬਾਦ ਹੋਈਆਂ ਜ਼ਮੀਨਾਂ ਨੂੰ ਮੁੜ ਆਬਾਦ ਕਰਨ ਦੀ ਸੇਵਾ ਸੰਗਤ ਦੇ ਸਹਿਯੋਗ ਨਾਲ ਲਗਾਤਾਰ ਜਾਰੀ ਹੈ। ਹੁਣ ਤੱਕ ਇਸ ਇਲਾਕੇ ਵਿੱਚ ਕਿਸਾਨਾਂ ਦੀ ਡੇਢ ਸੌ ਏਕੜ ਦੇ ਕਰੀਬ ਜ਼ਮੀਨ ਦੇ ਵਿੱਚ ਕਣਕ ਬੀਜੀ ਜਾ ਚੁੱਕੀ ਹੈ ਅਤੇ ਸੇਵਾ ਦੇ ਕਾਰਜ ਜਾਰੀ ਹਨ। ਇਸ ਇਲਾਕੇ ਨੂੰ ਅਜੇ ਵੀ ਵੱਡੇ ਪੱਧਰ ਉੱਤੇ ਸਹਿਯੋਗ ਦੀ ਲੋੜ ਹੈ ਤਾਂ ਜੋ ਇਸ ਇਲਾਕੇ ਦੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਵਾਹੀਯੋਗ ਅਤੇ ਹਰਿਆ ਭਰਿਆ ਬਣਾਇਆ ਜਾ ਸਕੇ। ਤਾਂ ਦੱਸ ਦਈਏ ਕਿ ਇਹ ਇਲਾਕਾ ਪੂਰੀ ਤਰ੍ਹਾਂ ਦੇ ਨਾਲ ਹੜ੍ਹ ਦੀ ਲਪੇਟ ਦੇ ਵਿੱਚ ਆਇਆ ਹੈ, ਜੋ ਕਿ ਅਜੇ ਵੀ ਪੂਰੀ ਤਰ੍ਹਾਂ ਦੇ ਨਾਲ ਉੱਭਰ ਨਹੀਂ ਸਕਿਆ, ਜਿਸ ਕਾਰਨ ਅਜੇ ਵੀ ਰਾਜਸਭਾ ਮੈਂਬਰ ਸੀਚੇਵਾਲ ਦੇ ਵੱਲੋਂ ਸੇਵਾ ਜਾਰੀ ਹੈ ਅਤੇ ਕਿਸਾਨਾਂ ਦੀਆਂ ਜ਼ਮੀਨਾਂ ਦੀ ਜਿਹੜੀ ਕਿ ਸੇਵਾ ਉਹਨਾਂ ਦੇ ਵੱਲੋਂ ਦਿਨ ਰਾਤ ਕੀਤੀ ਜਾ ਰਹੀ ਹੈ।
ਬਹੁਤ ਬਹੁਤ ਧੰਨਵਾਦ ਆ ਉਹਨਾਂ ਵੀਰਾਂ ਦਾ ਜਿਹੜੇ ਲਗਾਤਾਰ ਇਸ ਸੇਵਾ ਦੇ ਵਿੱਚ ਹਿੱਸਾ ਪਾ ਰਹੇ ਆ। ਸੋ ਇੱਥੇ ਸਿਰਫ ਹੁਣ ਲੋੜ ਹੈ ਤੇਲ ਦੀ। ਜਿਹਨਾਂ ਵੀਰਾਂ ਨੇ ਇਹਨਾਂ ਹੜ੍ਹਾਂ ਦੇ ਵਿੱਚ ਹਮਦਰਦੀ ਬਚਾ ਕੇ ਰੱਖੀ ਜਾਂ ਜਿਹੜੇ ਉਸ ਵੇਲੇ ਵਿਆਕੁਲ ਹੋ ਰਹੇ ਸੀ ਕਿ ਅਸੀਂ ਇਹਨਾਂ ਦੀ ਮਦਦ ਕਰੀਏ, ਉਸ ਵੇਲੇ ਅਸੀਂ ਹੱਥ ਜੋੜ ਕੇ ਬੇਨਤੀ ਕੀਤੀ ਸੀਗੀ ਕਿ ਹੁਣ ਇੱਥੇ ਬਿਸਕੁਟਾਂ ਦੀ ਲੋੜ ਨਹੀਂ, ਹੁਣ ਇੱਥੇ ਲੋੜ ਆ ਤੇਲ ਦੀ। ਕਣਕਾਂ ਜਿਹੜੀਆਂ ਬੀਜਣੀਆਂ ਸੀ ਉਹ ਤਕਰੀਬਨ ਬੀਜੀਆਂ ਜਾ ਚੁੱਕੀਆਂ। ਅਸੀਂ ਹੁਣ ਇਹਨਾਂ ਨੂੰ ਸਾਰੇ ਜਿਹੜੇ ਜ਼ਿਮੀਂਦਾਰ ਉਹਨਾਂ ਨੂੰ ਵੀ ਸਲਾਹ ਦਿੱਤੀ ਹੈ ਕਿ ਹੁਣ ਤੁਸੀਂ ਮੱਕੀ ਦੀ ਫਸਲ ਜਿਹੜੀ ਫਰਵਰੀ ਦੇ ਵਿੱਚ ਬੀਜਣੀ ਆ ਉਹ ਬੀਜੋ, ਤਾਂ ਕਿ ਉਹਦਾ ਝਾੜ ਵੀ ਚੰਗਾ। ਕਣਕ ਦੇ ਹੁਣ ਲੇਟ ਬੀਜੋਗੇ ਵੀ ਇਹਦੀ ਦਸ ਬਾਰਾਂ ਬੋਰੀਆਂ ਤੋਂ ਵੱਧ ਝਾੜ ਨਹੀਂ ਨਿਕਲਣਾ। ਤੇ ਹੁਣ ਇਹਦਾ ਲਗਾਤਾਰ ਦੋ ਮਹੀਨੇ ਜਿਹੜਾ ਸਿਆਲ ਦੇ ਵਿੱਚ ਇਹ ਚੱਲਦਾ ਰਹੇ ਕੰਮ ਤਾਂ ਇਹ ਤਕਰੀਬਨ ਨੇੜੇ ਹੋ ਜਾਊਗਾ ਜਿਹੜੇ ਇਹ ਖੇਤ ਬਣਨ ਵਾਲੇ ਆ। ਸੋ ਲਗਾਤਾਰ ਸੇਵਾ ਦਾ ਕਾਰਜ ਚੱਲ ਰਿਹਾ, ਤੁਸੀਂ ਸਾਰੇ ਸਹਿਯੋਗ ਕਰੋ।
ਉਧਰ ਹੀ ਦੂਜੇ ਪਾਸੇ ਕਿਸਾਨਾਂ ਦਾ ਮੁੱਦਾ ਪਾਰਲੀਮੈਂਟ ਦੇ ਸਰਦ ਰੁੱਤ ਦੇ ਸੈਸ਼ਨ ਦੇ ਵਿੱਚ ਰਾਜਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ ਚੁੱਕਿਆ ਗਿਆ। ਉਹਨਾਂ ਨੇ ਕਿਹਾ, ਪਾਰਲੀਮੈਂਟ ਦੇ ਸਰਦ ਰੁੱਤ ਦੇ ਸੈਸ਼ਨ ਦੇ ਵਿੱਚ ਕਿਸਾਨਾਂ ਲਈ ਐਮਐਸਪੀ, ਆਮਦਨ ਦੁੱਗਣੀਕਰਨ, ਕਰਜ਼ ਮੁਆਫੀ ਅਤੇ ਖੁਦਕੁਸ਼ੀਆਂ ਬਾਰੇ ਸਵਾਲ ਪੁੱਛੇ ਗਏ, ਪਰ ਖੇਤੀਬਾੜੀ ਮੰਤਰੀ ਵੱਲੋਂ ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ। ਜੇਕਰ ਕਿਸਾਨਾਂ ਬਾਬਤ ਪੁੱਛੇ ਸਵਾਲਾਂ ਦਾ ਜਵਾਬ ਤਸੱਲੀ ਬਖਸ਼ ਦਿੱਤਾ ਜਾਂਦਾ ਹੈ ਤਾਂ ਦੇਸ਼ ਦੇ ਕਿਸਾਨਾਂ ਦਾ ਵੀ ਹੌਸਲਾ ਵੱਧਦਾ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਅਤੇ ਭਵਿੱਖ ਬਾਰੇ ਫਿਕਰਮੰਦ ਹੈ।
ਅੱਜ ਸਾਡਾ ਕੁਐਸਚਨ ਲੱਗਾ ਸੀ ਖੇਤੀਬਾੜੀ ਤੇ ਕਿ ਜਿਹੜਾ ਸਰਕਾਰ ਐਮਐਸਪੀ ਘੋਸ਼ਿਤ ਕਰ ਦਿੰਦੀ ਹੈ ਪਰ ਉਹਦੇ ਉੱਤੇ ਫਸਲਾਂ ਵਿਕਦੀਆਂ ਨਹੀਂ। ਕਿਸਾਨਾਂ ਦੀ ਆਮਦਨ ਸਰਕਾਰ ਨੇ ਦੁੱਗਣੀ ਕਰਨ ਵਾਸਤੇ ਕਿਹਾ ਸੀ, ਉਹ ਦੁੱਗਣੀ ਤਾਂ ਹੋਈ ਨਹੀਂ, ਪਰ ਕਿਸਾਨ ਜਿਹੜੇ ਆ ਖੁਦਕੁਸ਼ੀਆਂ ਕਰ ਰਹੇ ਆ। ਸੋ ਉਹਨਾਂ ਨੂੰ ਜਿਸ ਤਰ੍ਹਾਂ ਕਾਰਪੋਰੇਟ ਨੂੰ ਸਰਕਾਰ ਨੇ ਉਹਨਾਂ ਦੇ ਕਰਜ਼ੇ ਦੇ ਉੱਤੇ ਲੀਕ ਮਾਰੀ ਆ, ਉਹਨਾਂ ਦੇ ਕਰਜ਼ੇ ਮਾਫ ਕੀਤੇ ਆ, ਅਸੀਂ ਇਹੀ ਪੁੱਛਿਆ ਸੀਗਾ ਕਿ ਕੀ ਸਰਕਾਰ ਮਜ਼ਦੂਰ ਤੇ ਕਿਸਾਨਾਂ ਦੇ ਜਿਹੜੇ ਕਰਜ਼ੇ ਆ ਉਹਨਾਂ ਨੂੰ ਮਾਫ ਕਰਨ ਵਾਸਤੇ ਕੁਝ ਕਰ ਰਹੀ ਹੈ, ਜੇ ਕਰ ਰਹੀ ਹੈ ਤਾਂ ਕੀ ਕਰ ਰਹੀ ਹੈ? ਪਰ ਉਹਨਾਂ ਦਾ ਇਸ ਦੇ ਉੱਤੇ ਕੋਈ ਜਵਾਬ ਜਿਹੜਾ ਹੈ ਤਸੱਲੀ ਬਖਸ਼ ਨਹੀਂ ਆਇਆ। ਦੂਸਰਾ ਕੁਐਸਚਨ ਸਪਲੀਮੈਂਟਰੀ ਸੀਗਾ ਸਾਡਾ ਪਹਿਲਾਂ ਕਿ ਜੋ ਕਿਸਾਨ ਜੋ ਹੈ ਲਗਾਤਾਰ ਜਿਹੜਾ ਹੈ ਉਹ ਕਰਜ਼ੇ ਦੇ ਥੱਲੇ ਦੱਬਿਆ ਜਾ ਰਿਹਾ, ਸੋ ਉਹਨਾਂ ਨੂੰ ਜਿਹੜਾ ਹੈ ਖੁਦਕਸ਼ੀਆਂ ਕਰ ਰਿਹਾ, ਸਰਕਾਰ ਉਹ ਕਿਸਾਨਾਂ ਵਾਸਤੇ ਕੀ ਕਰ ਰਹੀ ਹੈ, ਉਹਦਾ ਵੀ ਜਵਾਬ ਜਿਹੜਾ ਹੈ ਉਹ ਸਹੀ ਤਰੀਕੇ ਨਹੀਂ ਆਇਆ। ਤੀਸਰਾ ਸੀ ਕਿਸਾਨ ਪੂਰੇ ਭਾਰਤ ਦੇ ਵਿੱਚ ਜਿਹੜੇ ਕਿਸਾਨ ਆ ਖੁਦਕਸ਼ੀਆਂ ਕਰ ਰਹੇ ਆ, ਕਿ ਕਿਸਾਨ ਉਹਨਾਂ ਦਾ ਡਾਟਾ ਜਿਹੜਾ ਹੈ ਉਹ ਰੱਖ ਰਹੀ ਹੈ, ਜੇ ਰੱਖ ਰਹੀ ਹੈ ਤੇ ਹਰ ਸੂਬੇ ਦੇ ਵਾਰ ਕਿੰਨੀਆਂ ਖੁਦਕਸ਼ੀਆਂ ਹੋ ਰਹੀਆਂ ਉਹਨਾਂ ਦਾ ਡਾਟਾ ਜਿਹੜਾ ਹੈ ਉਪਲਬਧ ਕਰਾਇਆ ਜਾਵੇ। ਪਰ ਕਿਸੇ ਵੀ ਸਵਾਲ ਦਾ ਜਿਹੜਾ ਹੈਗਾ ਸਾਰਥਕ ਜਵਾਬ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਇਹ ਹੋਰ ਵੀ ਕਾਰਨ ਹੋ ਸਕਦੇ ਆ, ਪਰ ਅਸੀਂ ਇਹ ਵੀ ਕਿਹਾ ਸੀਗਾ ਵੀ ਉਹਦੇ ਵਿੱਚ ਕਾਰਨ ਦੱਸਿਆ ਜਾਵੇ ਕਿ ਇਹ ਕਿਸ ਕਿਹਨਾਂ ਕਾਰਨਾਂ ਕਰਕੇ ਖੁਦਕੁਸ਼ੀਆਂ ਹੋ ਰਹੀਆਂ। ਸੋ ਸਰਕਾਰ ਜਿਹੜੇ ਮੰਤਰੀ ਸਾਹਿਬ ਨੇ ਜਿਹੜੇ ਜਵਾਬ ਦੇਣੇ ਚਾਹੀਦੇ ਸੀ ਉਹਨਾਂ ਦੇ ਉੱਤਰ ਨਹੀਂ ਦਿੱਤੇ, ਪਰ ਭਾਸ਼ਣ ਉਹਨਾਂ ਨੇ ਜ਼ਰੂਰ ਦਿੱਤਾ ਕਿ ਅਸੀਂ ਕਿਸਾਨਾਂ ਲਈ ਆਹ ਕਰ ਰਹੇ ਹਾਂ, ਅਸੀਂ ਕਿਸਾਨਾਂ ਲਈ ਆਹ ਕਰ ਰਹੇ ਹਾਂ, ਕਿਉਂਕਿ ਜਿਹੜਾ ਤਸੱਲੀ ਬਖਸ਼ ਜਵਾਬ ਆਉਣਾ ਚਾਹੀਦਾ ਸੀ ਉਹ ਨਹੀਂ ਆਇਆ।
ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।